ਹੁਣ ਅੱਜ ਆ ਨਵੀਂ ਦੇਖ ਲਓ, ਆਮ ਆਦਮੀ ਪਾਰਟੀ ਦੇ ਇਸ MLA ਨੇ ਆ ਨਵੀਂ ਗੱਲ ਕੱਢ ਮਾਰੀ ਹੈ। ਇਹ ਆਮ ਆਦਮੀ ਪਾਰਟੀ ਦੇ MLA Kulwant Singh Sidhu ਸਾਹਿਬ ਨੇ ਔਰ ਇਹ ਭਾਈ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਤੇ ਅੱਜ ਆਪਣੀ ਬੰਦੂਕ ਲੈ ਕੇ ਪਹੁੰਚ ਗਏ ਤੇ ਉੱਥੇ ਜਾ ਕੇ ਫਿਰ ਇਹਨਾਂ ਨੇ ਦਾਅਵਾ ਜਿਹੜਾ ਕੀਤਾ, ਉਹਦੇ ਤੇ ਕਈ ਲੋਕ ਮਜ਼ਾਕ ਵੀ ਕਰ ਰਹੇ ਨੇ, ਕਈ ਹੱਸ ਵੀ ਰਹੇ ਨੇ, ਪਰ ਆਪਾਂ ਚਾਰ ਪੰਜ ਵੱਡੇ ਸਵਾਲ ਕਰਨੇ ਨੇ ਉਸ ਦਾਅਵੇ ਦੇ ਉੱਪਰ। ਤੁਸੀਂ ਵੀ ਆਪਣਾ ਕਮੈਂਟ ਲਿਖਿਓ, ਆਪਣਾ ਵਿਚਾਰ ਲਿਖਿਓ ਕਿ MLA Kulwant Sidhu ਸਾਹਿਬ ਨੇ ਜੋ ਕੀਤਾ ਹੈ, ਉਹੀ ਕਰਨਾ ਬਣਦਾ ਹੈ ਜਾਂ ਕੁਝ ਹੋਰ ਕਰਨਾ ਬਣਦਾ ਹੈ। ਹੁਣ MLA Kulwant Singh Sidhu ਸਾਹਿਬ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ, ਜਿਹੜੇ ਕਿ ਸੰਵਿਧਾਨ ਦੇ ਨਿਰਮਾਤਾ ਨੇ, ਜਿਹੜੇ ਕਿ ਮਨੁੱਖੀ ਅਧਿਕਾਰਾਂ ਦੇ ਰਾਖੇ ਨੇ, ਜਿਨ੍ਹਾਂ ਨੇ ਕਿ ਦੱਬੇ ਕੁਚਲਿਆਂ ਦੀ ਆਵਾਜ਼ ਬਣ ਕੇ ਪੂਰੀ ਦੁਨੀਆ ਦੇ ਵਿੱਚ ਦਿਖਾਇਆ, ਜਿਨ੍ਹਾਂ ਨੇ ਹਜ਼ਾਰਾਂ ਕਸ਼ਟ ਝੱਲ ਕੇ ਵੀ ਜਿਹੜੇ ਦੱਬੇ ਕੁਚਲੇ ਨਪੀੜੇ ਲੋਕ ਨੇ ਉਹਨਾਂ ਦੀ ਗੱਲ ਕੀਤੀ, ਉਹਨਾਂ ਦੇ ਦਿਵਸ ਤੇ ਅੱਜ ਇਹ ਬੰਦੂਕ ਲੈ ਕੇ ਉੱਥੇ ਗਏ ਤੇ ਕਾਰਨ ਇਹ ਦੱਸਿਆ ਬਈ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਦੀ ਰਾਖੀ ਬੰਦੂਕ ਨਾਲ ਵੀ ਕਰਾਂਗੇ। ਵਾਹ ਬਈ ਵਾਹ! ਹੁਣ ਜਿਹੜੇ ਮੈਂ ਸਵਾਲ ਪੁੱਛਣੇ ਚਾਹਣਾ MLA ਸਾਹਿਬ ਨੂੰ, ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਹੈ, ਕਿੰਨੀ ਵਾਰ ਪੰਜਾਬ 'ਚ ਹੋ ਗਿਆ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤਾਂ ਦੇ ਉੱਪਰ ਬੇਅਦਬੀ ਕੀਤੀ ਗਈ, ਉਹਨਾਂ ਦੇ ਉੱਪਰ ਕਦੇ ਗਲਤ ਨਾਅਰੇ ਲਿਖੇ ਗਏ, ਕਦੇ ਹਥੌੜੀ ਲੈ ਕੇ ਕੋਈ ਉਹਨਾਂ ਨੂੰ ਤੋੜਨ ਚੜ੍ਹ ਗਿਆ। ਪਰ ਜੇਕਰ ਇਹਨਾਂ ਨੇ ਰਾਖੀ ਕਰਨੀ ਹੈ ਤਾਂ ਮੈਨੂੰ ਤਾਂ ਇਹ ਲੱਗਦਾ ਵੀ ਬੰਦੂਕ ਲੈ ਕੇ ਐਦਾਂ ਕੋਲੇ ਖੜ੍ਹ ਕੇ ਕਿੰਨਾ ਕੁ ਟਾਈਮ ਤੁਸੀਂ ਰਾਖੀ ਕਰ ਲਓਗੇ ਭਾਈ? ਮੈਨੂੰ ਲੱਗਾ ਕਿ ਇਹ ਇੱਕ ਸਿਆਸੀ ਡਰਾਮੇਬਾਜ਼ੀ ਤੋਂ ਵੱਧ ਕੇ ਹੋਰ ਇਹਨਾਂ ਨੇ ਕੱਖ ਨਹੀਂ ਕੀਤਾ। ਇਹ ਇੱਕ ਛੁਰਲੀ ਛੱਡੀ ਹੈ MLA ਸਾਹਿਬ ਹੋਰਾਂ ਨੇ ਲੋਕਾਂ ਨੂੰ ਭਰਮਾਉਣ ਲਈ ਜਾਂ ਵੋਟਾਂ ਲਈ ਪੱਖ 'ਚ ਕਰਨ ਵਾਸਤੇ ਕਹਿ ਸਕਦੇ ਹਾਂ। ਇੱਕ ਸਵਾਲ ਇੱਥੇ ਇਹ ਵੀ ਹੈ, ਪੰਜਾਬ ਸਰਕਾਰ ਦਾ ਇੱਕ ਹੁਕਮ ਆਇਆ ਸੀ ਕਿ ਜਿਹੜਾ ਵੀ ਬੰਦਾ ਫੋਟੋਆਂ 'ਚ ਜਾਂ ਵੀਡੀਓ ਦੇ ਵਿੱਚ ਹਥਿਆਰ ਲੈ ਕੇ ਫੋਟੋ ਖਿੱਚ ਕੇ ਤੇ ਉਹਨੂੰ ਸੋਸ਼ਲ ਮੀਡੀਆ ਤੇ ਪਾਏਗਾ ਤਾਂ ਉਹਦੇ ਤੇ ਕਾਰਵਾਈ ਹੋਏਗੀ। ਸਿਰਫ ਜਿਹੜੀਆਂ ਸਰਕਾਰੀ ਹਥਿਆਰਬੰਦ ਫੋਰਸਾਂ ਨੇ, ਜਿਵੇਂ ਪੁਲਿਸ ਹੈ ਜਾਂ ਫੌਜ ਆ, ਉਹਨੂੰ ਛੱਡ ਕੇ ਕੋਈ ਵੀ ਉਹ ਬੰਦਾ, ਚਾਹੇ ਉਹਦੇ ਕੋਲ ਲਾਇਸੈਂਸੀ ਹਥਿਆਰ ਹੈ, ਤਾਂ ਉਹ ਕੋਈ ਵੀਡੀਓ ਜਾਂ ਫੋਟੋ ਹਥਿਆਰ ਸਮੇਤ ਨਹੀਂ ਪਾ ਸਕੇਗਾ ਸੋਸ਼ਲ ਮੀਡੀਆ ਤੇ। ਸਖਤ ਕਾਰਵਾਈ ਕਰਾਂਗੇ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੁਕਮ ਸੀ। ਹੁਣ ਮੈਂ ਪੁੱਛਣਾ ਚਾਹਣਾ ਕਿ ਇਸ MLA ਸਾਹਿਬ ਤੇ ਕਾਰਵਾਈ ਕਰੋਗੇ? ਹਥਿਆਰ ਲੈ ਕੇ, ਆਪਣਾ ਹਥਿਆਰ ਲੈ ਕੇ ਉਹਨੇ ਫੋਟੋ ਪਾਈ ਆ ਅੰਬੇਦਕਰ ਸਾਹਿਬ ਦੇ ਬੁੱਤ ਕੋਲ ਖੜ੍ਹ ਕੇ, ਤੇ ਫਿਰ ਜੇ ਲੋਕੀ ਦੂਜੇ ਵੀ ਪਾਉਣ ਲੱਗ ਪਏ ਇਦਾਂ, ਫਿਰ ਬਰਦਾਸ਼ਤ ਕਰੋਗੇ? ਫਿਰ ਕਹੋਗੇ ਵੀ ਕਾਰਵਾਈ ਕਰਨੀ ਅਸੀਂ? ਮੰਨ ਲਓ ਇੱਥੇ ਸਾਰੇ ਹੀ ਜਿਨ੍ਹਾਂ ਕੋਲ ਲਾਇਸੈਂਸੀ ਹਥਿਆਰ ਨੇ, ਕੋਈ ਅੰਬੇਦਕਰ ਸਾਹਿਬ ਦੇ ਬੁੱਤ ਕੋਲ, ਕੋਈ ਕਿਸੇ ਹੋਰ ਬੁੱਤ ਕੋਲ ਖੜ੍ਹ ਕੇ ਤੇ ਹਥਿਆਰ ਲੈ ਲੈ ਕੇ ਫੋਟੋਆਂ ਪਾਉਣ ਲੱਗ ਪੈਣ, ਫਿਰ ਤੁਸੀਂ ਬਰਦਾਸ਼ਤ ਕਰੋਗੇ? ਜੇ ਤੁਸੀਂ ਫਿਰ ਕਾਰਵਾਈ ਕਰੋਗੇ ਤਾਂ ਫਿਰ MLA ਸਾਹਿਬ ਤੇ ਵੀ ਬਣਦੀ ਆ। ਜੇ ਤਾਂ ਕਾਨੂੰਨ ਬਰਾਬਰ ਆ, ਜੇ ਤਾਂ ਬਰਾਬਰੀ ਆ, ਜੇ ਤਾਂ ਬਰਾਬਰ ਤੇ ਸਭ ਕੁਝ ਚੱਲਣਾ, ਫਿਰ ਤਾਂ ਬਣਦੀ ਆ। ਤੇ ਨਹੀਂ ਤਾਂ ਵੇਖਣਾ ਹੁਣ ਇਹ ਹੈ ਕਿ ਆਮ ਆਦਮੀ ਪਾਰਟੀ ਇਹਦੇ ਉੱਪਰ ਫੈਸਲਾ ਕੀ ਲੈਂਦੀ ਹੈ, ਕਿਉਂਕਿ ਜਿਹੜਾ ਇਹ ਮੈਂ ਕਹੂੰਗਾ ਛੁਰਲੀ ਹੀ ਮੈਂ ਕਹੂੰਗਾ ਆਮ ਆਦਮੀ ਪਾਰਟੀ ਦੇ MLA ਸਾਹਿਬ ਨੇ ਇਹ ਛੱਡੀ ਆ, ਇੱਕ ਦਿਖਾਵਾ ਕੀਤਾ। ਆਮ ਆਦਮੀ ਪਾਰਟੀ ਨੂੰ ਇਹਦੇ ਉੱਪਰ ਆਪਣਾ ਸਟੈਂਡ ਸਪਸ਼ਟ ਜ਼ਰੂਰ ਕਰਨਾ ਚਾਹੀਦਾ। ਸਾਰੀਆਂ ਪਾਰਟੀਆਂ ਹੀ ਇਹੋ ਜਿਹੇ ਕੰਮ ਕਰਦੀਆਂ ਹੁੰਦੀਆਂ ਨੇ ਤਾਂ ਕਿ ਆਮ ਜਨਤਾ ਦੀਆਂ ਵੋਟਾਂ ਨੂੰ ਇਹੋ ਜਿਹੇ ਤਰੀਕਿਆਂ ਨਾਲ ਭਰਮਾਇਆ ਜਾ ਸਕੇ। ਅੱਜ ਲੋੜ ਕੀ ਹੈ? ਅੱਜ ਲੋੜ ਹੈ, ਜੇਕਰ ਪਹਿਲਾਂ ਆਮ ਆਦਮੀ ਪਾਰਟੀ ਇਹ ਕਹਿੰਦੀ ਸੀ ਕਿ ਅਸੀਂ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਚੱਲਦੇ ਹਾਂ, ਭਗਤ ਸਿੰਘ ਦੀ ਫੋਟੋ ਲਾਉਣ ਲੱਗ ਪਏ, ਨਾਅਰਾ ਲਾਉਣ ਲੱਗ ਪਏ, ਖਟਕੜ ਕਲਾਂ ਜਾ ਕੇ ਸਹੁੰ ਚੁੱਕਣ ਲੱਗ ਗਏ, ਤਾਂ ਜੇਕਰ ਇਹਨਾਂ ਮਹਾਨ ਪੁਰਖਾਂ ਲਈ ਜਾਂ ਇਹਨਾਂ ਦੀ ਸੋਚ ਤੇ ਕੁਝ ਕਰਨਾ ਤਾਂ ਫਿਰ ਐਦਾਂ ਬੁੱਤਾਂ ਕੋਲ ਬੰਦੂਕਾਂ ਲੈ ਕੇ ਖੜ ਕੇ ਫੋਟੋਆਂ ਲਵਾਉਣ ਦੀ ਲੋੜ ਨਹੀਂ ਗੀ। ਕੁਝ ਕਰਨਾ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਤੇ ਵਿਚਾਰਧਾਰਾ ਨੂੰ ਲਾਗੂ ਕਰਕੇ ਦਿਖਾਓ। ਉਹ ਮਨੁੱਖੀ ਅਧਿਕਾਰ, ਉਹ ਲੋਕਾਂ ਦੇ ਅਧਿਕਾਰ ਲੋਕਾਂ ਨੂੰ ਦੇ ਕੇ ਦਿਖਾਓ ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਵਿਚਾਰਧਾਰਾ ਤੇ ਸੋਚ ਦੇ ਵਿੱਚ ਬੜੀ ਜ਼ੋਰਦਾਰ ਮੰਗ ਕਰਦੇ ਨੇ। ਪੰਜਾਬ ਦੇ ਵਿੱਚ ਮਨੁੱਖੀ ਅਧਿਕਾਰਾਂ ਦਾ ਵੱਡੇ ਪੱਧਰ ਤੇ ਘਾਣ ਪਿਛਲੇ ਟਾਈਮ 'ਚ ਹੋਇਆ। ਸ਼ੰਭੂ ਤੇ ਖਨੌਰੀ ਤੇ ਜਿਹੜੇ ਕਿਸਾਨ ਬੈਠੇ ਸੀ, ਜਿਵੇਂ ਉਹਨਾਂ ਨੂੰ ਕੁੱਟ-ਕੁੱਟ ਕੇ ਉੱਥੋਂ ਉਠਾਇਆ ਗਿਆ ਤੇ ਫਿਰ ਜੇਲ੍ਹਾਂ 'ਚ ਕੀਤਾ ਗਿਆ, 80-80 ਸਾਲ ਦੀਆਂ ਬੇਬੇ ਵੀ ਜੇਲ੍ਹਾਂ 'ਚ ਕੀਤੀਆਂ ਗਈਆਂ ਉਸ ਦਿਨ, ਕੀ ਉਹ ਮਨੁੱਖੀ ਅਧਿਕਾਰਾਂ ਦਾ ਘਾਣ ਨਹੀਂ ਸੀ? ਜੇ ਡਾਕਟਰ ਭੀਮ ਰਾਓ ਅੰਬੇਦਕਰ ਐ ਥੋੜਾ ਖੁਸ਼ ਹੋਣਗੇ ਕਿ ਤੁਸੀਂ ਉਹਨਾਂ ਦੀ ਬੁੱਤ ਕੋਲ ਫੋਟੋ ਲਵਾਓ ਬੰਦੂਕ ਫੜ ਕੇ, ਫਿਰ ਉਹ ਖੁਸ਼ ਹੋ ਜਾਣਗੇ। ਔਰ ਖੜਨਾ ਵੀ ਤੁਸੀਂ ਸਿਰਫ ਓਨਾ ਟਾਈਮ ਹੀ ਆ ਜਿੰਨਾ ਟਾਈਮ ਫੋਟੋ ਖਿੱਚੀ ਨਹੀਂ ਜਾਂਦੀ। ਹੁਣ ਤੁਸੀਂ ਇਸ ਟਾਈਮ ਜਾ ਕੇ ਦੇਖ ਲਓ, ਉਹ MLA ਸਾਹਿਬ ਉਸ ਬੁੱਤ ਦੇ ਨੇੜੇ ਤੇੜੇ ਵੀ ਨਹੀਂ ਤੁਹਾਨੂੰ ਦਿਖਣਗੇ। ਕਿੰਨਾ ਕੁ ਟਾਈਮ ਉੱਥੇ ਬੰਦੂਕ ਲੈ ਕੇ ਸਿਰਫ ਫੋਟੋ ਖਿਚਾਉਣ ਆਏ ਸੀ, ਫੋਟੋ ਖਿਚਾ ਕੇ ਚਲੇ ਗਏ। ਪਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਹੋਣ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਹੋਣ, ਚਾਹੇ ਸਾਡੇ ਗੁਰੂ ਸਾਹਿਬਾਨ ਹੋਣ, ਉਹ ਐਦਾਂ ਨਹੀਂ ਖੁਸ਼ ਹੁੰਦੇ ਆ ਦਿਖਾਵੇ ਕਰਨ ਨਾਲ। ਉਹਨਾਂ ਦੀ ਸੋਚ ਤੇ ਵਿਚਾਰਧਾਰਾ ਨੂੰ ਲਾਗੂ ਕਰਨਾ, ਉਹਦੇ ਤੇ ਚੱਲਣਾ ਪੈਣਾ। ਹੁਣ ਆ ਪਿਛਲੇ ਦਿਨੀ ਚੌਂਕੇ ਪਿੰਡ ਦੇ ਵਿੱਚ ਜਿਹੜੀਆਂ ਸਕੂਲ ਅਧਿਆਪਕਾਂ ਨੇ ਧਰਨਾ ਲਾਇਆ ਸੀ ਤੇ ਜਿਵੇਂ ਉਹਨਾਂ ਦੇ ਹੱਕ 'ਚ ਆਈਆਂ ਜਿਹੜੀਆਂ ਕਿਸਾਨ ਔਰਤਾਂ ਤੇ ਉਹਨਾਂ ਨੂੰ ਉੱਥੋਂ ਕੁੱਟਿਆ ਗਿਆ, ਥੱਪੜ ਮਾਰੇ ਗਏ ਤੇ ਫਿਰ ਜੇਲ੍ਹਾਂ 'ਚ ਕੀਤਾ ਗਿਆ। 13 ਸਾਲ ਦੀ ਬੱਚੀ ਦੇ ਸਮੇਤ ਜੇਲ੍ਹ 'ਚ ਕੀਤਾ ਗਿਆ। ਕੀ ਉਹ ਮਨੁੱਖੀ ਅਧਿਕਾਰਾਂ ਦਾ ਸ਼ਰੇਆਮ ਘਾਣ ਨਹੀਂ ਸੀ? ਡਾਕਟਰ ਭੀਮ ਰਾਓ ਅੰਬੇਦਕਰ ਜੀ ਆਹ ਚਾਹੁੰਦੇ ਨੇ ਕਿ ਆਹ ਘਾਣ ਰੋਕੋ, ਤੇ ਜੇਕਰ MLA Kulwant Singh ji ਚਾਹੁੰਦੇ ਨੇ ਡਾਕਟਰ ਭੀਮ ਰਾਓ ਦੀ ਇੱਜ਼ਤ ਕਰਨਾ, ਤਾਂ ਫਿਰ ਆਪਣੀ ਸਰਕਾਰ ਨੂੰ ਕਹੋ ਕਿ ਆਹ ਸਾਰਾ ਕੁਝ ਬੰਦ ਕਰਨ। ਕਿੰਨੇ ਲਾਠੀ ਚਾਰਜ ਤੁਹਾਡੇ ਰਾਜ ਦੇ ਵਿੱਚ ਬੇਰੁਜ਼ਗਾਰਾਂ ਤੇ ਹੋ ਰਹੇ ਨੇ, ਕੱਚੇ ਮੁਲਾਜ਼ਮਾਂ ਤੇ ਹੋ ਰਹੇ ਨੇ, ਕਦੇ ਮਜ਼ਦੂਰ ਜਦੋਂ CM ਦੀ ਕੋਠੀ ਅੱਗੇ ਆਪਣਾ ਹੱਕ ਮੰਗਣ ਆਉਂਦੇ ਨੇ ਉਹਨਾਂ ਤੇ ਹੋ ਰਹੇ ਨੇ। ਇਹ ਬੰਦ ਕਰੋ।
ਔਰ ਫਿਰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਅਸਲੀ ਆਤਮਾ, ਉਹਨਾਂ ਦੀ ਆਤਮਾ ਕੀ ਹੈ? ਉਹਨਾਂ ਦੇ ਵਿਚਾਰ ਉਹਨਾਂ ਦੀ ਆਤਮਾ ਨੇ, ਉਹਨਾਂ ਦੀ ਸੋਚ ਉਹਨਾਂ ਦੀ ਆਤਮਾ ਹੈ, ਉਹਨਾਂ ਦਾ ਸਿਧਾਂਤ ਉਹਨਾਂ ਦੀ ਆਤਮਾ। ਤੇ ਫਿਰ ਹੀ ਉਹਨਾਂ ਦੀ ਆਤਮਾ ਨੂੰ ਤੁਸੀਂ ਇੱਕ ਸਨਮਾਨ ਦੇ ਸਕਦੇ ਹੋ। ਤੇ ਗੱਲ ਆਪਾਂ ਕਰ ਲਈਏ ਸ਼ਹੀਦ ਆਜ਼ਮ ਭਗਤ ਸਿੰਘ ਦੀ। ਭਗਤ ਸਿੰਘ ਨੂੰ ਵੀ ਵੱਖ-ਵੱਖ ਸਾਰੀਆਂ ਪਾਰਟੀਆਂ ਨੇ ਵਰਤਿਆ ਤੇ ਆਮ ਆਦਮੀ ਪਾਰਟੀ ਨੇ ਰੱਜ ਕੇ ਵਰਤਿਆ। ਸ਼ਹੀਦ ਭਗਤ ਸਿੰਘ ਦਾ ਅੱਧਾ ਨਾਅਰਾ ਲਾਇਆ ਪਹਿਲਾਂ ਤਾਂ, ਆਖੇ ਇਨਕਲਾਬ ਜਿੰਦਾਬਾਦ, ਪਰ ਭਗਤ ਸਿੰਘ ਜੀ ਦਾ ਅੱਧਾ ਨਾਅਰਾ ਗਾਂਹ ਸੀ, ਸਾਮਰਾਜਵਾਦ ਮੁਰਦਾਬਾਦ। ਉਹ ਛੱਡਤਾ, ਉਹ ਕਦੇ ਨਹੀਂ ਲਾਇਆ, ਲਾ ਹੀ ਨਹੀਂ ਸਕਦੇ। ਸਾਮਰਾਜਵਾਦੀ ਇਹ ਕੌਣ ਨੇ? ਉਹੀ ਕਾਰਪੋਰੇਟ ਘਰਾਣੇ ਸਾਮਰਾਜਵਾਦ ਨੇ, ਜਿਨ੍ਹਾਂ ਤੋਂ ਫੰਡ ਲੈ ਲੈ ਕੇ ਇਹ ਸਾਰੀਆਂ ਪਾਰਟੀਆਂ ਚੋਣਾਂ ਲੜਦੀਆਂ ਨੇ। ਫਿਰ ਉਹਨਾਂ ਕਰਕੇ ਅੱਧਾ ਨਾਅਰਾ ਛੱਡਤਾ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੇ ਕਿਹਾ ਸੀ ਕਿ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਕਰਨੀ ਹੈ, ਇਹੀ ਮੇਰਾ ਅਸਲੀ ਆਜ਼ਾਦੀ ਦਾ ਸੁਪਨਾ ਹੈ। ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਕਰਨ ਦੇ ਲਈ ਆਮ ਆਦਮੀ ਪਾਰਟੀ ਨੇ ਕੋਸ਼ਿਸ਼ ਕੀਤੀ? ਅਮੀਰ ਤੇ ਗਰੀਬ ਦਾ ਪਾੜਾ ਖਤਮ ਕਰਨਾ ਚਾਹੁੰਦੀ ਸੀ ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ। ਕੀ ਆਮ ਆਦਮੀ ਪਾਰਟੀ ਨੇ ਇੱਕ ਦਿਨ ਵੀ ਇਹ ਕੋਸ਼ਿਸ਼ ਕੀਤੀ? ਸਮਾਜਵਾਦ, ਯਾਨੀ ਕਿ ਸਾਰੇ ਲੋਕਾਂ ਦੀ ਧਨ ਪੈਸੇ ਪੱਖੋਂ ਬਰਾਬਰੀ ਚਾਹੁੰਦੀ ਸੀ ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ। ਕੀ ਆਮ ਆਦਮੀ ਪਾਰਟੀ ਨੇ ਇੱਕ ਦਿਨ ਵੀ ਇਹ ਕੋਸ਼ਿਸ਼ ਕੀਤੀ? ਸ਼ਹੀਦ ਭਗਤ ਸਿੰਘ ਅੰਧ ਵਿਸ਼ਵਾਸਾਂ ਨੂੰ ਖਤਮ ਕਰਨਾ ਚਾਹੁੰਦੇ ਸੀ ਔਰ ਜਿਹੜੀਆਂ ਵੀ ਉਹ ਵਿਸ਼ਵਾਸ ਜਿਹੜੇ ਕਿਸੇ ਗੈਬੀ ਸ਼ਕਤੀ ਤੇ ਲੋਕਾਂ ਦਾ ਯਕੀਨ ਬਣਾਉਂਦੇ ਆ ਤੇ ਆਪਣੇ ਆਪ ਤੋਂ ਯਕੀਨ ਹਟਾਉਂਦੇ ਆ, ਉਹ ਖਤਮ ਕਰਨਾ ਚਾਹੁੰਦੇ ਸੀ ਉਹ। ਕੀ ਆਮ ਆਦਮੀ ਪਾਰਟੀ ਨੇ ਕਦੀ ਇਸ ਤਰ੍ਹਾਂ ਯਤਨ ਕੀਤਾ? ਆਮ ਆਦਮੀ ਪਾਰਟੀ ਨੇ ਸ਼ਹੀਦ ਭਗਤ ਸਿੰਘ ਦੇ ਸਤਿਕਾਰਯੋਗ ਨਾਂ ਨੂੰ ਉਦਾਂ ਵਰਤਿਆ ਜਿਵੇਂ ਅਕਾਲੀ ਦਲ ਨੇ ਪੰਥ, ਪੰਥ, ਪੰਥ ਕਹਿ ਕੇ ਅੱਜ ਤੱਕ ਵੋਟਾਂ ਲਈਆਂ, ਜਿਵੇਂ ਕਾਂਗਰਸ ਨੇ ਬਾਪੂ ਗਾਂਧੀ, ਬਾਪੂ ਗਾਂਧੀ, ਚਾਚਾ ਨਹਿਰੂ, ਚਾਚਾ ਨਹਿਰੂ ਕਹਿ ਕੇ ਵੋਟਾਂ ਲਈਆਂ। ਉਸੇ ਤਰ੍ਹਾਂ ਸ਼ਹੀਦ ਭਗਤ ਸਿੰਘ ਦੇ ਨਾਂ ਨੂੰ ਆਮ ਆਦਮੀ ਪਾਰਟੀ ਨੇ ਵਰਤਿਆ। ਤੇ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਦੇ ਉੱਪਰ ਆਹ ਕੁਲਵੰਤ ਸਿੰਘ ਨੇ ਜਿਹੜੀਆਂ ਬੰਦੂਕਾਂ ਫੜ ਕੇ ਫੋਟੋਆਂ ਲਵਾਈਆਂ ਨੇ, ਇਹਦਾ ਵੀ ਇਹੀ ਮਤਲਬ ਹੈ ਵਰਤਣਾ। ਪਰ ਉਦੋਂ ਤੱਕ ਹੀ ਵਰਤਿਆ ਜਾ ਸਕਦਾ ਜਦੋਂ ਤੱਕ ਲੋਕ ਚੇਤਨ ਨਹੀਂ ਹੁੰਦੇ। ਜਦੋਂ ਲੋਕ ਚੇਤਨ ਹੋ ਗਏ, ਜਾਗਰੂਕ ਹੋ ਗਏ, ਲੋਕਾਂ ਨੂੰ ਸਮਝ ਆ ਗਈ, ਉਸ ਤੋਂ ਬਾਅਦ ਵਰਤਿਆ ਵੁਰਤਿਆ ਨਹੀਂ ਜਾ ਸਕਣਾ। ਉਸ ਤੋਂ ਬਾਅਦ ਲੋਕ ਜਵਾਬ ਦੇਣਗੇ। ਹੁਣ ਕਾਫੀ ਕੁਝ ਲੋਕਾਂ ਨੂੰ ਸਮਝ ਆਉਣਾ ਸ਼ੁਰੂ ਹੋ ਗਿਆ। ਹੁਣ ਸੁਖਬੀਰ ਬਾਦਲ ਹੋਰਾਂ ਨੂੰ ਤਾਂ ਲੋਕਾਂ ਨੇ ਵਾਹਵਾ ਜਵਾਬ ਦੇ ਦਿੱਤਾ, ਪ੍ਰਸ਼ਾਦ ਦੇ ਦਿੱਤਾ, ਗੱਫਾ ਦੇ ਦਿੱਤਾ। ਉਹ ਅੱਜ ਵੀ ਪੰਥ ਦੀ ਗੱਲ ਕਰ ਰਹੇ ਨੇ। ਆਹ ਸੁਖਬੀਰ ਬਾਦਲ ਨੂੰ ਤੀਜੀ ਵਾਰ ਪ੍ਰਧਾਨ ਬਣਾਤਾ, ਪਰ ਲੋਕਾਂ ਨੇ ਸੋਸ਼ਲ ਮੀਡੀਆ ਤੇ ਰੱਜ ਕੇ ਜਲੂਸ ਕੱਢਿਆ। ਲੋਕ ਕਹਿੰਦੇ ਹੁਣ ਆਪਦੇ ਆਪ ਨੂੰ ਖਬਰਦਾਰ ਜੇ ਪੰਥ ਦੇ ਪਹਿਰੇਦਾਰ ਕਿਹਾ ਤਾਂ। ਜਦੋਂ ਅਕਾਲ ਤਖਤ ਸਾਹਿਬ ਨੇ ਤੁਹਾਨੂੰ ਕਹਿਤਾ ਬਈ ਤੁਸੀਂ ਪੰਥ ਦਾ ਘਾਣ ਕੀਤਾ, ਤਾਂ ਫਿਰ ਤੁਸੀਂ ਹੁਣ ਪੰਥ ਦੀ ਕਿਹੜੀ ਪਹਿਰੇਦਾਰੀ ਦੀ ਗੱਲ ਕਰਨ ਦੇ ਲਈ ਆਏ ਹੋ? ਉਹ ਪਹਿਰੇਦਾਰੀ ਕਰਨ ਦੀ ਗੱਲ ਕਿਹੜੀ ਨੈਤਿਕਤਾ ਨਾਲ ਕਰਦੇ ਹੋ? ਸੋ ਆਮ ਆਦਮੀ ਪਾਰਟੀ ਦੇ ਇਸ MLA ਨੇ ਜਿੱਦਾਂ ਇਹ ਕੀਤਾ ਹੈ, ਕੀ ਉਹ ਜਵਾਬ ਦੇਣਗੇ ਕਿ ਕਿੰਨੇ ਘੰਟੇ ਉਹ ਉੱਥੇ ਪਹਿਰੇਦਾਰੀ ਕਰਨਗੇ ਬੰਦੂਕ ਲੈ ਕੇ? ਕੀ ਸਿਰਫ ਐਵੇਂ ਵਿਖਾਵਾ ਹੀ ਕਰਨਾ ਸੀ? ਕੀ ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਸੋਚ ਆ, ਜਿਹੜਾ ਸਿਧਾਂਤ ਆ, ਜਿਹੜੀ ਉਹਨਾਂ ਦੀ ਮਨੁੱਖੀ ਅਧਿਕਾਰਾਂ ਦੀ ਗੱਲ ਹੈ, ਉਹਨੂੰ ਲਾਗੂ ਕਰਨ ਦੇ ਲਈ ਕੋਸ਼ਿਸ਼ ਕਰ ਰਹੇ ਨੇ? ਆਪਣੀ ਸਰਕਾਰ 'ਚ ਇਹ ਗੱਲ ਚਲਾ ਰਹੇ ਨੇ ਕਿ ਮਨੁੱਖੀ ਅਧਿਕਾਰ ਸਭ ਤੋਂ ਪਹਿਲੇ ਨੰਬਰ ਤੇ ਨੇ ਤੇ ਉਹਨਾਂ ਨੂੰ ਨਹੀਂ ਕੁਚਲਣਾ? ਪੁਲਿਸ ਨੂੰ ਤੇ ਹੋਰ ਏਜੰਸੀਆਂ ਨੂੰ ਇਹ ਆਰਡਰ ਦਿੱਤੇ ਜਾਣ ਵੀ ਮਨੁੱਖੀ ਅਧਿਕਾਰਾਂ ਦਾ ਸਨਮਾਨ ਕਰਨਾ ਰੱਜ ਕੇ। ਪਰ ਜਿੰਨੇ ਵੀ ਦੁਖੀ ਲੋਕ ਨੇ, ਸਾਰੇ ਹੀ ਦੁਖੀ ਨੇ ਵੈਸੇ। ਇੱਥੇ ਕਿਸਾਨ ਵੀ ਦੁਖੀ ਨੇ, ਇੱਥੇ ਮਜ਼ਦੂਰ ਵੀ ਦੁਖੀ ਨੇ, ਇੱਥੇ ਛੋਟੇ ਦੁਕਾਨਦਾਰ ਵੀ ਦੁਖੀ ਨੇ, ਇੱਥੇ ਨੌਕਰੀ ਤੋਂ ਬੇਰੁਜ਼ਗਾਰ ਵੀ ਦੁਖੀ ਨੇ, ਕੱਚੇ ਮੁਲਾਜ਼ਮ ਵੀ ਦੁਖੀ ਨੇ। ਤਾਂ ਉਹਨਾਂ ਸਾਰੀਆਂ ਦੁਖੀ ਆਵਾਜ਼ਾਂ ਦੀ ਗੱਲ ਸੁਣਨਾ, ਉਹਨਾਂ ਦੇ ਮਸਲੇ ਹੱਲ ਕਰਨਾ, ਇਹ ਆ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਅਸਲੀ ਸੋਚ। ਪਰ ਇਧਰ ਨੂੰ ਤੁਰਨਾ ਨਹੀਂਗਾ ਤੇ ਕਰਨੀ ਸਾਰੀ ਡਰਾਮੇਬਾਜ਼ੀ ਆ। ਤਾਂ ਆਮ ਲੋਕ ਜਿਹੜੇ ਨੇ, ਉਹ ਇਹ ਸਭ ਕੁਝ ਦੇਖ ਰਹੇ ਨੇ। ਪਹਿਲੀਆਂ ਸਰਕਾਰਾਂ ਨੇ ਬੜਾ ਇਸ ਤਰ੍ਹਾਂ ਦੀ ਡਰਾਮੇਬਾਜ਼ੀ ਕੀਤੀ, ਪਰ ਲੋਕਾਂ ਨੂੰ ਹੁਣ ਸਮਝ ਆਉਣੀ ਸ਼ੁਰੂ ਹੋ ਗਈ ਆ। ਪੰਜਾਬ 'ਚ ਲੋਕ ਥੋੜੇ ਜ਼ਿਆਦਾ ਚੇਤਨ ਹੋਣੇ ਸ਼ੁਰੂ ਹੋ ਗਏ ਆ। ਕਿਸਾਨ ਲਹਿਰ ਦਾ ਹੋਰ ਕੋਈ ਬਹੁਤਾ ਫਾਇਦਾ ਹੋਇਆ ਹੋਵੇ ਜਾਂ ਨਾ ਹੋਇਆ ਹੋਵੇ, ਪਰ ਲੋਕਾਂ ਦੀ ਸਮਝ, ਲੋਕਾਂ ਦੀ ਅਕਲ, ਲੋਕਾਂ ਦੀ ਬੁੱਧੀ ਵਧਾਉਣ ਦੇ ਲਈ ਲਾਜ਼ਮੀ ਫਾਇਦਾ ਹੋਇਆ ਹੈ। ਹੁਣ ਤੁਸੀਂ ਸਾਰੇ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖ ਦਿਓ। ਦੁਬਾਰਾ ਫਿਰ ਮੈਂ ਦੱਸ ਦਿਆਂ, ਇਹ ਆਮ ਆਦਮੀ ਪਾਰਟੀ ਦੇ MLA ਸਾਹਿਬ ਨੇ ਕੁਲਵੰਤ ਸਿੰਘ ਸਿੱਧੂ, ਔਰ ਇਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਕੋਲ ਜਾ ਕੇ ਤੇ ਆਪਣੀ ਇੱਕ ਬੰਦੂਕ ਲੈ ਕੇ ਉਹਦੇ ਕੋਲ ਫੋਟੋ ਲਵਾਈ ਹੈ MLA ਨੇ। ਹੁਣ ਭਲਾ ਜੇ ਇਹਨਾਂ ਵਾਂਗ ਜਿਨ੍ਹਾਂ ਜਿਨ੍ਹਾਂ ਕੋਲ ਲਾਇਸੈਂਸੀ ਬੰਦੂਕਾਂ ਨੇ, ਉਹ ਸਾਰੇ ਲੈ ਕੇ ਤੇ ਕੋਈ ਸ਼ਹੀਦ ਭਗਤ ਸਿੰਘ ਜੀ ਦੇ ਬੁੱਤ ਕੋਲ, ਕੋਈ ਡਾਕਟਰ ਭੀਮ ਰਾਓ ਦੇ ਬੁੱਤ ਕੋਲ ਜਾ ਕੇ ਖੜ ਕੇ ਫੋਟੋਆਂ ਲਵਾਉਣ ਲੱਗ ਜੇ, ਤਾਂ ਫਿਰ ਕੀ ਕਿਹਾ ਜਾਊਗਾ?